ਚੰਡੀਗੜ੍ਹ ਦੇ ਸਾਰੇ ਮੀਡੀਆ ਕਰਮੀਆਂ ਨੂੰ ਜਿਹੜਾ welcome ਹੈ, ਜੀ ਆਇਆਂ, ਤੁਹਾਡਾ thanks ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਕੇਂਦਰ ਸਰਕਾਰ ਨੇ, ਬੀਜੇਪੀ ਨੇ ਸਾਡੇ ਦਿੱਲੀ ਦੇ ਵਿੱਚ ਸਾਬਕਾ ਮੰਤਰੀ, ਇਸ ਵੇਲੇ ਦਿੱਲੀ ਪ੍ਰਦੇਸ਼ ਦੇ ਇੰਚਾਰਜ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸੌਰਵ ਭਾਰਦਵਾਜ ਜੀ ਦੇ ਅੱਜ ਈਡੀ ਦਾ ਰੇਡ ਜਿਹੜਾ ਉਹ ਕਰਾਇਆ ਗਿਆ। ਈਡੀ ਨੇ ਉਹਨਾਂ ਦੇ ਖਿਲਾਫ ਜਿਹੜਾ ਰੇਡ ਕੀਤਾ, ਉਹ ਇੱਕ ਉਸ ਕੇਸ ਦੇ ਵਿੱਚ ਕੀਤਾ ਜਿਹੜਾ ਵੀਹ ਸੌ ਅਠਾਰਾਂ ਉੱਨੀ ਦਾ ਕੇਸ ਸੀਗਾ। ਉਸ ਸਮੇਂ ਭਾਰਦਵਾਜ ਜੀ ਦਿੱਲੀ ਦੇ ਮੰਤਰੀ ਨਹੀਂ ਸੀਗੇ, ਨਾ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਤਲਕ ਵਾਸਤਾ ਸੀਗਾ। ਪਰ ਕਿਉਂਕਿ ਕੱਲ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਰਜ਼ੀ ਡਿਗਰੀ ਦਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਸੀਗਾ, ਜਿਸ ਤਰ੍ਹਾਂ ਦਿੱਲੀ ਯੂਨੀਵਰਸਿਟੀ ਨੇ ਕਿਹਾ ਕਿ ਡਿਗਰੀ ਨਹੀਂ ਦਿਖਾਉਣੀ ਅਸਾਂ, ਔਰ ਅੱਜ ਉਹ ਫਰਜ਼ੀ ਡਿਗਰੀ ਜਿਹੜੀ ਹੈ ਉਹ ਸਾਰੇ ਦੇਸ਼ ਦੇ ਵਿੱਚ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਉਹਦੀ ਚਰਚਾ ਹੋ ਰਹੀ ਸੀਗੀ ਕਿ ਕੀ ਕਾਰਨ ਨੇ ਕਿ ਜੇ ਪ੍ਰਧਾਨ ਮੰਤਰੀ ਜੀ ਦੀ ਡਿਗਰੀ ਜਿਹੜੀ ਉਹ ਦਿਖਾ ਨਹੀਂ ਰਹੇ, ਜੇ ਯੂਨੀਵਰਸਿਟੀ ਕਹਿੰਦੀ ਹੈ ਕਿ ਉਹਨਾਂ ਦੀ ਡਿਗਰੀ ਹੈ ਤੇ ਫਿਰ ਉਹਨਾਂ ਨੂੰ ਦਿਖਾਉਣੀ ਚਾਹੀਦੀ ਹੈ। ਉਹ ਅੱਜ ਇਸ਼ੂ ਚੱਲ ਰਿਹਾ ਸੀ ਤੇ ਲੋਕਾਂ ਦਾ ਤੇ ਮੀਡੀਆ ਦਾ ਧਿਆਨ ਕਨਵਰਟ ਕਰਨ ਲਈ, ਧਿਆਨ ਬਦਲਣ ਵਾਸਤੇ ਅੱਜ ਸਾਡੇ ਪਾਰਟੀ ਦੇ ਲੀਡਰ ਸੌਰਭ ਭਾਰਦਵਾਜ ਜੀ ਦੇ ਘਰ ਰੇਡ ਕੀਤਾ ਉਸ ਕੇਸ ਦੇ ਵਿੱਚ ਜਿਹਦੇ ਨਾਲ ਸੌਰਭ ਜੀ ਦਾ ਕੋਈ ਤਲਕ ਵਾਸਤਾ ਨਹੀਂਗਾ। ਸੋ ਬੀਜੇਪੀ ਜਿਹੜਾ ਫਰਜ਼ੀ ਡਿਗਰੀ ਦਾ ਰੌਲਾ ਇਸ ਦੇਸ਼ ਦੇ ਵਿੱਚ ਉਹਦੇ ਤੋਂ ਲੋਕਾਂ ਦਾ ਧਿਆਨ ਜਿਹੜਾ ਉਹ ਹਟਾ ਰਹੀ ਹੈ। ਮੈਂ ਸੌਰਭ ਭਾਰਦਵਾਜ ਜੀ ਦੇ ਘਰ ਈਡੀ ਵੱਲੋਂ ਕੀਤੇ ਰੇਡ ਦੀ ਨਿੰਦਿਆ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲਵੇ, ਜਿਸ ਤਰ੍ਹਾਂ ਮਰਜ਼ੀ ਆਪਣੀਆਂ ਏਜੰਸੀਆਂ ਜਿਹੜੀਆਂ ਉਹਨਾਂ ਦੀ ਦੁਰਵਰਤੋਂ ਕਰ ਲੇ, ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਤੋਂ ਘਬਰਾਉਣ ਵਾਲੀ ਨਹੀਂ ਗੀ। ਪਹਿਲਾਂ ਵੀ ਸਾਡੇ ਕਈ ਲੀਡਰ ਜਿਹੜੇ ਸਾਡੇ ਕੌਮੀ ਕਨਵੀਨਰ ਨੂੰ, ਸਾਡੇ ਮਨੀਸ਼ ਸਿਸੋਦੀਆ ਜੀ ਨੂੰ, ਸਾਡੀ ਪਾਰਟੀ ਦੇ ਸਤਿੰਦਰ ਜੈਨ ਜੀ ਨੂੰ, ਸੰਜੇ ਸਿੰਘ ਜੀ ਨੂੰ, ਕਈ ਲੀਡਰਾਂ ਨੂੰ ਝੂਠੇ ਕੇਸ ਦੇ ਵਿੱਚ ਜਿਹੜਾ ਉਹ ਫਸਾਇਆ, ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਸ ਤਰ੍ਹਾਂ ਸਤਿੰਦਰ ਜੈਨ ਜੀ ਦੇ ਕੇਸ ਵਿੱਚ ਦੋ ਸਾਲ ਬਾਅਦ ਸੀਬੀਆਈ ਨੇ ਦੋ ਸਾਲ ਜੇਲ੍ਹ ਕਟਾਉਣ ਤੋਂ ਬਾਅਦ ਇਹ ਕਿਹਾ ਕਿ ਸਾਡੇ ਕੋਲ ਕੋਈ ਸਬੂਤ ਨਹੀਂਗਾ, ਇਦਾਂ ਦੇ ਝੂਠੇ ਕੇਸਾਂ ਦੇ ਵਿੱਚ ਬਾਰ-ਬਾਰ ਬੀਜੇਪੀ ਕੋਸ਼ਿਸ਼ ਕਰਦੀ ਹੈ ਕਿ ਸਾਡੀ ਪਾਰਟੀ ਦੇ ਆਗੂਆਂ ਨੂੰ ਫਸਾਇਆ ਜਾਵੇ, ਸਾਨੂੰ ਜਿਹੜਾ ਸਾਡਾ ਦਿਲ ਤੋੜਿਆ ਜਾਵੇ, ਸਾਨੂੰ ਜਿਹੜਾ ਆਪਣੀ ਪਾਰਟੀ ਤੋਂ ਪਿੱਛੇ ਹਟਾਉਣ ਦਾ ਜਿਹੜਾ ਯਤਨ ਕੀਤਾ ਜਾਂਦਾ। ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਈ ਤੁਸੀਂ ਜੋ ਮਰਜ਼ੀ ਕਰ ਲਓ, ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲਓ, ਸਾਡੀ ਪਾਰਟੀ ਝੁਕਣ ਵਾਲੀ ਨਹੀਂ, ਸਾਡੀ ਪਾਰਟੀ ਰੁਕਣ ਵਾਲੀ ਨਹੀਂ। ਸਾਡੀ ਪਾਰਟੀ ਇਹ ਦੇਸ਼ ਦੇ ਅੰਦਰ ਇੱਕ ਉਸ ਪੋਲਿਟਿਕਸ ਨੂੰ ਜਿਹੜਾ ਲੈ ਕੇ ਆਈ ਹੈ ਜਿਹੜੀ ਬਦਲਾਅ ਦੀ ਪੋਲਿਟਿਕਸ ਹੈ। ਸੋ ਮੈਂ ਇਹ ਨਿੰਦਾ ਕਰਦਾ, ਮੈਂ ਬੜਾ ਹੈਰਾਨ ਵੀ ਹਾਂ ਜਾਤੀ ਤੌਰ ਤੇ ਕਿ ਦਿੱਲੀ ਯੂਨੀਵਰਸਿਟੀ ਜਿੰਨਾ ਕੋ ਜੇ ਇਹ ਡਿਗਰੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਦੀ, ਤੇ ਉਹ ਡਿਗਰੀ ਕਿਉਂ ਨਹੀਂ ਜਨਤਕ ਕਰ ਰਹੇ? ਉਹਨਾਂ ਨੂੰ ਤੇ ਮਾਣ ਦੇ ਨਾਲ, ਪ੍ਰਾਊਡ ਦੇ ਨਾਲ ਆਪਣੇ ਬਾਹਰ ਜਿਹੜਾ ਨੋਟਿਸ ਬੋਰਡ ਤੇ ਡਿਗਰੀ ਲਾਉਣੀ ਚਾਹੀਦੀ ਹੈ, ਆਪਣੇ ਕਲਾਸਾਂ 'ਚ ਲਾਉਣੀ ਚਾਹੀਦੀ ਹੈ, ਆਪਣੇ ਸਟੂਡੈਂਟਾਂ ਨੂੰ ਮਾਣ ਨਾਲ ਦੱਸਣਾ ਚਾਹੀਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹ ਯੂਨੀਵਰਸਿਟੀ ਦਾ ਪੜ੍ਹਿਆ, ਤੇ ਉਲਟਾ ਉਹਦੀ ਡਿਗਰੀ ਜਿਹੜੀ ਲੁਕਾਈ ਜਾ ਰਹੀ ਹੈ, ਕਿਹਾ ਜਾ ਰਿਹਾ ਕੋਰਟ 'ਚ ਵੀ ਕਿਹਾ ਤੇ ਕੋਰਟ ਨੇ ਵੀ ਕਹਿ ਦਿੱਤਾ। ਸੋ ਜੋ ਮਰਜ਼ੀ ਹੋਵੇ, ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਕਿ ਫਰਜ਼ੀ ਡਿਗਰੀ ਹੈ, ਜੇ ਅਸਲੀ ਡਿਗਰੀ ਹੈ ਤਾਂ ਉਹਨੂੰ ਦਿਖਾਉਣ 'ਚ ਕੀ ਹਰਜ ਹੈ? ਉਹਨੂੰ ਦਿਖਾਇਆ ਜਾਵੇ, ਦੇਸ਼ ਦੇ ਸਾਹਮਣੇ ਉਹ ਡਿਗਰੀ ਨੂੰ ਜਿਹੜਾ ਰੱਖਿਆ ਜਾਵੇ। ਪਰ ਉਹ ਰੱਖਣ ਦੀ ਬਜਾਏ ਸਾਡੇ ਆਗੂਆਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੀ ਹੈ। ਸੋ ਮੈਂ ਨਿੰਦਾ ਵੀ ਕਰਦਾ ਸੌਰਭ ਭਾਰਦਵਾਜ ਜੀ ਦੇ ਘਰ ਰੇਡ ਦੀ, ਔਰ ਇਹ ਕਹਿਣਾ ਵੀ ਚਾਹੁੰਦਾ ਕਿ ਸਾਡੀ ਪਾਰਟੀ ਇਹਨਾਂ ਰੇਡਾਂ ਤੋਂ ਘਬਰਾਉਣ ਵਾਲੀ ਨਹੀਂ ਗੀ। ਸਾਨੂੰ ਤਾਂ ਜੋ ਜੋ ਤੁਸੀਂ ਦਬਾਓਗੇ, ਅਸੀਂ ਤਿਉਂ ਤਿਉਂ ਹੋਰ ਵੱਡੇ ਹੋ ਕੇ ਜਿਹੜੇ ਨਿਕਲਾਂਗੇ, ਹੋਰ ਵੱਡੇ ਹੋ ਕੇ ਦੇਸ਼ ਦੇ ਵੱਖ-ਵੱਖ ਨੁੱਕਰਾਂ ਦੇ ਵਿੱਚ ਆਮ ਆਦਮੀ ਪਾਰਟੀ ਫੈਲ ਰਹੀ ਹੈ, ਇਸੇ ਕਰਕੇ ਹੀ ਕਿ ਤੁਸੀਂ ਸਾਨੂੰ ਦਬਾਉਂਦੇ ਹੋ ਤੇ ਅਸੀਂ ਵੱਧਦੇ ਜਾਂਦੇ ਹਾਂ। ਸੋ ਮੈਂ ਇਸ ਅੱਜ ਦੇ ਰੇਡ ਦੀ ਜਿਹੜੀ ਹੈ ਨਿੰਦਾ ਕਰਦਾ ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਬੀਜੇਪੀ ਨੇ ਜਿਹੜਾ ਮੀਡੀਆ ਤੇ ਦੇਸ਼ ਦਾ ਧਿਆਨ ਦੂਜੇ ਪਾਸੇ ਕਰਨ ਵਾਸਤੇ ਅੱਜ ਜਿਹੜਾ ਸੌਰਭ ਭਾਰਦਵਾਜ ਜੀ ਦੇ ਘਰ ਰੇਡ ਕੀਤਾ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਥੋੜੀ ਹੈ।
ਧਾਲੀਵਾਲ ਸਾਹਿਬ, ਤੁਸੀਂ ਵਾਰ-ਵਾਰ ਅ, ਕਈ ਇਸ਼ੂਜ਼ ਹੋ ਗਏ ਅ, ਹੁਣ ਬੀਜੇਪੀ ਨਾਲ ਜਿਹੜੇ ਲਗਾਤਾਰ ਪਿਛਲੇ ਦਿਨਾਂ 'ਚ ਚੱਲ ਰਹੇ ਆ। ਹੁਣ ਸੀਆਈਐਸਐਫ ਵਾਲਾ ਇਸ਼ੂ ਸੀਗਾ, ਹੁਣ ਪਿੱਛੇ ਰਾਸ਼ਨ ਕਾਰਡ ਵਾਲਾ ਇਸ਼ੂ ਆ ਗਿਆ। ਬੀਜੇਪੀ ਨਾਲ ਲੜਦੀ ਹੋਈ ਆਮ ਆਦਮੀ ਪਾਰਟੀ ਦਿਖਣਾ ਚਾਹੁੰਦੀ ਹੈ ਕਿ ਕੁਝ ਐਕਚੁਅਲ 'ਚ ਕਰਨਾ ਚਾਹੁੰਦੀ ਹੈ? ਪਿਛਲੇ ਸਮੇਂ ਦੇ ਸਵਾਲ ਪੂਰਾ ਸੁਣ ਲਿਓ। ਪਿਛਲੇ ਸਮਿਆਂ 'ਚ ਤੁਸੀਂ ਆਪਰੇਸ਼ਨ ਲੋਟਸ ਦਾ ਇੱਕ ਸਵਾਲ ਬੜਾ ਵੱਡਾ ਚੱਕਿਆ ਸੀ। ਅੱਜ ਤੱਕ ਉਸ ਐਫ ਆਈ ਆਰ 'ਚ ਕੀ ਅਪਡੇਟ ਹੈ, ਕੀ ਚਲਾਨ ਆ, ਹਾਲੇ ਤੱਕ ਨਹੀਂ ਦੱਸਿਆ ਗਿਆ। ਸੀਆਈਐਸਐਫ ਦੇ ਵਿੱਚ ਤੁਸੀਂ ਜਿਹੜੀ ਗੱਲਬਾਤ ਕਹੀ ਸੀ, ਉਹ ਤੈਨਾਤ ਕਰ ਦਿੱਤੇ ਗਏ ਨੇ, ਉਹਦੇ 'ਚ ਵੀ ਕੁਝ ਨਹੀਂ ਹੋਇਆ। ਵਿਧਾਨ ਸਭਾ ਦੀ ਜ਼ਮੀਨ ਹਰਿਆਣੇ ਨੂੰ ਦੇਤੀ, ਉਹਦੇ 'ਚ ਵੀ ਕੁਝ ਨਹੀਂ ਹੋਇਆ। ਸਿਰਫ ਲੜਦੇ ਦੇਖਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਕਿ ਕੁਝ ਕਰਨਾ ਵੀ ਚਾਹੁੰਦੀ ਹੈ?
ਨਹੀਂ ਨਹੀਂ, ਕਰਨਾ ਕਿਉਂ ਨਹੀਂ ਚਾਹੁੰਦੇ? ਅਸੀਂ ਜਿਹੜੇ ਤੁਸੀਂ ਸਵਾਲ ਕਹਿ ਰਹੇ ਹੋ, ਇਹਨਾਂ ਤੇ ਬਿਲਕੁਲ ਪੰਜਾਬ ਸਰਕਾਰ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਨੇ, ਪੰਜਾਬ ਦੇ ਮੁੱਖ ਮੰਤਰੀ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੇ ਦ੍ਰਿੜਤਾ ਦੇ ਨਾਲ ਤੇ ਬੜੇ ਸਖਤ ਸਟੈਂਡ ਜਿਹੜੇ ਲਏ ਆ, ਉਹਨਾਂ ਨੂੰ ਇਸ ਚੀਜ਼ ਤੋਂ ਪਿੱਛੇ ਹਟਾਇਆ ਜਿਹੜੀਆਂ ਤੁਸੀਂ ਚੀਜ਼ਾਂ ਕਹੀਆਂ ਨੇ। ਔਰ ਕੋਈ ਵੀ ਇਦਾਂ ਦਾ ਜਿਹੜਾ ਮਸਲਾ ਜਿਹਦੇ ਤੇ ਬੀਜੇਪੀ ਪੰਜਾਬ ਦੇ ਵਿੱਚ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੂਗੀ, ਸਾਡੇ ਕੰਮ ਦੇ ਵਿੱਚ ਜਿਹੜਾ ਹੁਣੇ ਤੁਸੀਂ ਦੇਖਿਆ ਪਿਛਲੇ ਪੰਜ ਸੱਤ ਦਿਨ ਤੋਂ ਚੱਲਣ ਡਿਆ ਜਿਹੜਾ ਰਾਸ਼ਨ ਕਾਰਡਾਂ ਦਾ ਇਸ਼ੂ ਹੈ, ਕਿਸੇ ਵੀ ਤਰ੍ਹਾਂ ਦਾ ਜਦੋਂ ਇਸ਼ੂ ਹੁੰਦਾ, ਅਸੀਂ ਬੀਜੇਪੀ ਕੋਲੋਂ ਦੱਬਣ ਵਾਲੇ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਪਰ ਧਾਲੀਵਾਲ ਸਾਹਿਬ, ਟੈਕਨੀਕਲੀ ਟੈਕਨੀਕਲੀ ਜੋ ਸੀਆਈਐਸਐਫ ਵਾਲਾ ਮਸਲਾ ਹੈ ਡੈਮਾਂ ਤੇ, ਸੀਆਈਐਸਐਫ ਵੀ ਅਹ, ਆਪਦੇ ਫਲੋ ਚ ਉਹਦੇ ਆਪਦੀ ਤਿਆਰੀ ਕੀਤੀ ਆ। ਹੁਣ ਹਰ ਮਸਲੇ ਤੇ ਉਹ ਤਾਂ ਅੱਗੇ ਵਧੀ ਜਾ ਰਹੇ ਆ। ਵਿਧਾਨ ਸਭਾ ਦੇ ਵਿੱਚ ਵੀ ਹਾਲਾਂਕਿ ਬਿੱਲ ਲਿਆਂਦਾ ਗਿਆ, ਪਰ ਹੋਇਆ ਕੁਝ ਨਹੀਂ। ਕੀ ਅੱਗੇ ਕੀ ਕਰੋਗੇ? ਕੀ ਕੋਰਟ ਦਾ ਰਸਤਾ ਖੜਕਾਇਆ ਜਾਂ ਕੋਈ ਹੋਰ ਰਸਤਾ ਲੱਭਿਆ?
ਸਭ ਦੇਖੋ, ਅਸੀਂ ਸਰ ਮੇਰੀ ਗੱਲ ਸੁਣੋ।
ਰਾਸ਼ਨ ਕਾਰਡ ਦੇ ਵਿੱਚ ਵੀ ਰਾਸ਼ਨ ਕਾਰਡ ਦੇ ਵਿੱਚ ਵੀ ਗੱਲ ਇਹੀ ਗੱਲ ਕਹੀ ਜਾਂਦੀ ਹੈ ਕਿ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਕੇਵਾਈਸੀ ਈ ਕੇਵਾਈਸੀ ਕਰਵਾਉਣੀ ਹੈ, ਤੁਸੀਂ ਕਰਵਾ ਕੇ ਦੇਣੀ ਹੈਗੀ ਹੈ।
ਨਹੀਂ ਨਹੀਂ, ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, ਅਸੀਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਅੱਗੇ ਵਧ ਰਹੀ ਹਰ ਇਸ਼ੂ ਦੇ ਉੱਤੇ, ਇਹਦਾ ਮਤਲਬ ਕੀ ਹੈ ਕਿ ਹਰ ਇਸ਼ੂ ਦੇ ਉੱਤੇ ਪੰਜਾਬ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਉਹ ਕਰ ਰਹੀ ਹੈ ਜਿਹੜੀ ਉਹਦੀ ਬਣਦੀ ਨਹੀਂ ਗੀ, ਜਿਹੜਾ ਉਹਦਾ ਉਹਦਾ ਕੋਈ ਰਾਈਟਸ ਨਹੀਂ ਕਿ ਸਟੇਟਾਂ ਨੂੰ ਇੱਦਾਂ ਤੰਗ ਕਰੇ ਜਿੱਦਾਂ ਉਹ ਸਾਨੂੰ ਕਰਦੇ। ਪਰ ਅਸੀਂ ਵਿਧਾਨ ਸਭਾ 'ਚ ਵੀ ਗਏ, ਵਿਧਾਨ ਸਭਾ 'ਚ ਵੀ ਉਹਦੇ ਖਿਲਾਫ ਬੋਲੇ ਹਾਂ। ਅਸੀਂ ਪਬਲਿਕਲੀ ਵੀ ਰੋਜ਼ ਜਾਂਦੇ, ਮੀਡੀਆ 'ਚ ਵੀ ਜਾਂਦੇ ਹਾਂ, ਤੇ ਜੇ ਕਿਤੇ ਲੰਬੀ ਲੜਾਈ ਲੜਨੀ ਪਊ।